fresno ਕਾਉਂਟੀ ਦੇ ਸੁਪੀਰੀਅਰ ਜਿਹੜੇ ਜਸਟਿਸ ਸਿਸਟਮ ਦੇ ਵਿੱਚ, ਕੋਰਟ ਦੇ ਵਿੱਚ ਪਹਿਲੇ ਸਿੱਖ ਅੰਮ੍ਰਿਤਧਾਰੀ ਤੁਸੀਂ ਬਣੇ ਆ। ਇਹ ਜਦ ਤੁਹਾਨੂੰ ਇਹ ਪਤਾ ਲੱਗਾ ਸੀ, ਕੀ ਮਨ ਦੇ ਵਿੱਚ ਭਾਵ ਆਏ?
ਮੇਰੇ ਮਨ 'ਚ ਇਹੀ ਹੈ ਵੀ ਗੁਰੂ ਸਾਹਿਬ ਨੇ ਬਹੁਤ ਵੱਡੀ ਸੇਵਾ ਬਖਸ਼ੀ ਹੈ, ਪਰ ਨਾਲ ਦੀ ਨਾਲ ਮਤਲਬ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੈ।
ਵੱਧ ਗਈ ਹੈ।
ਮੇਰੇ ਕਾਲਜ ਦੇ ਪਹਿਲੇ ਸਾਲ 9/11 ਹੋ ਗਿਆ ਸੀਗਾ। ਪਹਿਲੇ ਸਾਲ ਸੀਗਾ, ਮਹੀਨਾ ਮਤਲਬ ਸ਼ਾਇਦ ਪੂਰਾ ਹੋਇਆ ਹੀ ਨਹੀਂ ਸੀਗਾ ਪੜ੍ਹਾਈ ਦਾ ਤੇ 9/11 ਹੋਇਆ। ਉਸ ਤੋਂ ਬਾਅਦ ਸਿੰਘ ਜਾਂ ਬੀਬੀਆਂ ਜਾਂ ਆਪਣੇ ਵੈਸੇ ਵੀ ਕੋਈ ਭਾਈਚਾਰੇ ਦੇ ਵਿੱਚ ਪੰਜਾਬੀ ਸੀਗਾ, ਉਹਦੇ ਨਾਲ ਕੀ ਸਲੂਕ ਹੋਇਆ ਇਸ ਧਰਤੀ ਤੇ, ਹਨਾ। ਪਰਮਾਤਮਾ ਦੀ ਕਿਰਪਾ ਦੇ ਨਾਲ ਮਤਲਬ ਮੇਰੇ ਮਨ ਦੇ ਵਿੱਚ ਇਹ ਆਇਆ ਵੀ ਮਤਲਬ ਸਰੂਪ ਵੀ ਰੱਖਣਾ ਤਾਂ ਹੈਗਾ ਹੀ ਆ ਤੇ ਇਹ ਸਰੂਪ ਬਾਰੇ ਦੱਸਣਾ ਵੀ ਆ। ਮੇਰੇ ਮਨ ਦੇ ਵਿੱਚ ਆਇਆ ਵੀ ਲਾਅ ਦਾ ਜਿਹੜਾ ਮਤਲਬ ਖਿੱਤਾ ਵਾ, ਲਾਅ ਦਾ ਪ੍ਰੋਫੈਸ਼ਨ ਆ, ਉਹਦੇ ਨਾਲ ਮਤਲਬ ਇਕੱਲਾ ਪ੍ਰਚਾਰ ਨਹੀਂ ਹੋਊਗਾ, ਆਪਾਂ ਮਤਲਬ ਸੱਚ ਤੇ ਧਰਮ ਦੀ ਗੱਲ ਵੀ ਕਰ ਸਕਦੇ ਹਾਂ। ਤੇ ਮੇਰੇ ਮਾਤਾ ਪਿਤਾ, ਖਾਸ ਕਰਕੇ ਮੇਰੇ ਪਿਤਾ ਜੀ ਬਹੁਤ ਸੰਤੋਖੀ ਸੀਗੇ। ਉਹਨਾਂ ਨੇ ਕਦੇ ਮਤਲਬ ਇਹ ਜ਼ੋਰ ਨਹੀਂ ਪਾਇਆ, ਹਮੇਸ਼ਾ ਹੌਸਲਾ ਦਿੱਤਾ, ਤੁਸੀਂ ਕਰ ਲਓ, ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ। ਅਪਾਇੰਟਮੈਂਟ ਹੁੰਦੀ ਹੈ, ਇਹ ਗਵਰਨਰ ਦੀ ਹੁੰਦੀ ਆ। ਇਸ ਤੋਂ ਪਹਿਲਾਂ ਮਤਲਬ ਕਾਫੀ ਇੰਟਰਵਿਊਜ਼ ਕਰਦੇ ਆ, ਬੈਕਗ੍ਰਾਉਂਡ ਚੈੱਕ ਕਰਦੇ ਆ, ਬਹੁਤ ਰੈਫਰੈਂਸਸ, 80-90 ਬੰਦਿਆਂ ਦੇ ਨਾਮ ਮੰਗਦੇ ਆ ਜਿਨ੍ਹਾਂ ਤੋਂ ਜਿਨ੍ਹਾਂ ਦੇ ਨਾਲ ਪੜ੍ਹੇ ਜਾਂ ਜਿਨ੍ਹਾਂ ਨਾਲ ਆਪਾਂ ਕੰਮ ਕੀਤਾ, ਉਹ ਸਾਰੇ ਆਪਣੀ ਮਤਲਬ ਆਪਣਾ ਨਜ਼ਰੀਆ ਦਿੰਦੇ ਆ।
ਜਿਨ੍ਹਾਂ ਦੇ ਨਾਲ ਪੜ੍ਹੇ ਜਾਂ
ਕੋਈ ਉਹ ਵੀ ਦਿੰਦੇ ਆ ਜਿਨ੍ਹਾਂ ਨੂੰ ਨਹੀਂ ਤੁਸੀਂ ਠੀਕ ਲੱਗਦੇ ਤੇ ਉਹਨਾਂ ਨੂੰ ਫਿਰ ਤੁਹਾਨੂੰ ਜਵਾਬ ਦੇਣੇ ਪੈਂਦੇ ਆ ਤੇ ਬਹੁਤ ਲੰਮਾ ਚੌੜਾ ਪ੍ਰੋਸੈਸ ਆ।
ਕਦੋਂ ਤੋਂ ਸ਼ੁਰੂ ਹੋਇਆ ਸੀ ਇਹ ਪ੍ਰੋਸੈਸ?
ਮੈਨੂੰ ਤਾਂ ਤਕਰੀਬਨ ਸਵਾ ਕੁ ਸਾਲ ਹੋ ਗਿਆ। ਕਈ ਵਾਰੀ 4, 5, 6 ਸਾਲ ਲੱਗ ਜਾਂਦੇ ਆ, ਕਿਸੇ ਨੂੰ 3 ਸਾਲ ਲੱਗ ਜਾਂਦੇ ਆ।
ਠੀਕ ਹੈ।
ਜਦੋਂ ਮੈਂ ਪ੍ਰੋਸੈਸ ਸ਼ੁਰੂ ਕੀਤਾ ਸੀ, ਮੈਨੂੰ ਕਹਿੰਦੇ ਸੀ 2 ਸਾਲ ਤਾਂ, ਜੇ 2 ਸਾਲਾਂ 'ਚ ਹੋ ਜਾਵੇ ਤਾਂ ਐਂ ਸਮਝੋ ਵੀ ਬਹੁਤ ਛੇਤੀ ਹੋ ਗਿਆ। ਪਰ ਇਹ ਸਵਾ ਸਾਲ 'ਚ ਹੋ ਗਿਆ। ਦੇਖੋ, ਜਿਹੜੀ ਗੁਰਸਿੱਖੀ ਹੈ, ਜਿਹੜੇ ਆਪਾਂ ਦੈਵੀ ਗੁਣ ਸਮਝ ਸਕਦੇ ਆ, ਸਤ, ਸੰਤੋਖ, ਦਇਆ, ਨਿਮਰਤਾ, ਜੇ ਆਪਾਂ ਇਹ ਗੁਣਾਂ ਦੇ ਨਾਲ ਚੱਲਾਂਗੇ ਤਾਂ ਆਪਾਂ ਇੱਥੋਂ ਦੇ ਕਾਨੂੰਨ ਦੇ ਨਾਲ ਵੀ ਚੱਲ ਰਹੇ ਹਾਂ, ਕਿਉਂਕਿ ਕਾਨੂੰਨ ਵੀ ਇਹਨਾਂ ਸਿਧਾਂਤਾਂ ਨੂੰ ਅੱਗੇ ਮੁੱਖ ਰੱਖ ਕੇ ਹੀ ਬਣਾਏ ਜਾਂਦੇ ਆ ਨਾ। ਮੈਂ ਕਹਿੰਦਾ ਵੀ ਜਿਹੜੇ ਆਪਣੀ ਕਮਿਊਨਿਟੀ ਦੇ ਮੈਂਬਰਸ ਨੇ, ਤੁਸੀਂ ਆਪਣੇ ਆਪ ਨੂੰ ਕਦੇ ਆਏਂ ਨਾ ਸਮਝੋ ਵੀ ਤੁਸੀਂ ਬਾਹਰਲੇ ਹੋ, ਹਨਾ। ਜੇ ਆਪਾਂ ਹੀ ਆਪਣੇ ਆਪ ਨੂੰ ਬਾਹਰਲੇ ਕਹਿਣ ਲੱਗ ਗਏ ਤਾਂ ਜਿਹੜੇ ਇੱਥੋਂ ਦੇ ਪਹਿਲਾਂ ਦੇ ਵਸਨੀਕ ਨੇ, ਮਤਲਬ ਉਹ ਤਾਂ ਕਹਿਣਗੇ ਹੀ, ਹਨਾ, ਉਹ ਪਹਿਲਾਂ ਹੀ ਕਹਿਣਗੇ। ਸੋ ਆਪਾਂ ਡਟ ਕੇ ਹੌਸਲੇ ਦੇ ਨਾਲ ਜਿਹੜਾ ਵੀ ਕੰਮ ਕਰਨਾ ਆਪਾਂ ਕਰੀਏ, ਜਿਹੜੇ ਕੰਮ ਦੇ ਬਾਰੇ ਆਪਾਂ ਨੂੰ ਨਹੀਂ ਪਤਾ, ਆਪਾਂ ਮਿਹਨਤ ਕਰਕੇ ਉਹ ਕੰਮ ਬਾਰੇ ਪਤਾ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੌਕੇ Punjabi radio USA, Punjabi TV USA ਦੇ ਨਾਲ ਤੁਸੀਂ ਜੁੜੇ ਹੋਏ ਆ। ਇੱਕ ਅਜਿਹੀ ਸ਼ਖਸੀਅਤ ਦੇ ਨਾਲ ਖੜ੍ਹੇ ਆ ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ fresno ਵਿਖੇ, ਜਿਨ੍ਹਾਂ ਨੂੰ ਹੁਣੇ-ਹੁਣੇ california ਦੇ ਗਵਰਨਰ ਗੈਵਿਨ ਨਿਊਸਮ ਉਹਨਾਂ ਦੇ ਦੁਆਰਾ fresno ਕਾਉਂਟੀ ਸੁਪੀਰੀਅਰ ਕੋਰਟ ਦੇ ਜਿਹੜੇ judge ਆ, ਉਹਨਾਂ ਦੀ ਨਿਯੁਕਤੀ ਹੋਈ ਆ। ਸਿਟੀ ਦੇ ਵਿੱਚ ਇਹ ਪਿਛਲੇ ਲੰਮੇ ਸਮੇਂ ਤੋਂ ਜਿਹੜੇ ਆ ਪ੍ਰੋਸੀਕਿਊਟਰ ਦੀਆਂ ਸੇਵਾਵਾਂ ਜਿਹੜੀਆਂ ਉਹ ਨਿਭਾਉਂਦੇ ਆ ਰਹੇ ਸੀਗੇ, ਅਟਾਰਨੀਜ਼ ਦੇ ਤੌਰ ਦੇ ਉੱਤੇ ਕੰਮ ਕਰ ਰਹੇ ਸੀ। ਆਓ Raj Singh Badesha ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਦੇ ਮਨ ਦੇ ਭਾਵ ਵੀ ਜਾਣਦੇ ਹਾਂ, ਇਹ ਸਫ਼ਰ ਕਿੱਦਾਂ ਦਾ ਰਿਹਾ ਉਸ ਬਾਰੇ ਜਾਣਨ ਦੀ ਗੱਲ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ ਇਸ ਨਿਯੁਕਤੀ ਦੇ ਲਈ।
ਤਾਂ ਸਾਰੀ ਸੰਗਤ ਨੂੰ ਵੀ ਮੁਬਾਰਕਾਂ, ਸਾਰੀ ਕੌਮ ਨੂੰ ਮੁਬਾਰਕਾਂ।
fresno ਕਾਉਂਟੀ ਦੇ ਸੁਪੀਰੀਅਰ ਜਿਹੜੇ ਜਸਟਿਸ ਸਿਸਟਮ ਦੇ ਵਿੱਚ, ਕੋਰਟ ਦੇ ਵਿੱਚ ਪਹਿਲੇ ਸਿੱਖ ਅੰਮ੍ਰਿਤਧਾਰੀ ਸਰਦਾਰ ਦਸਤਾਰਧਾਰੀ ਤੁਸੀਂ ਬਣੇ ਆ। ਇਹ ਜਦ ਤੁਹਾਨੂੰ ਇਹ ਪਤਾ ਲੱਗਾ ਸੀ, ਕੀ ਮਨ ਦੇ ਵਿੱਚ ਭਾਵ ਆਏ ਉਦੋਂ?
ਮੇਰੇ ਮਨ 'ਚ ਇਹੀ ਹੈ ਵੀ ਗੁਰੂ ਸਾਹਿਬ ਨੇ ਬਹੁਤ ਵੱਡੀ ਸੇਵਾ ਬਖਸ਼ੀ ਆ ਤੇ ਬਹੁਤ ਕਿਰਪਾ ਕੀਤੀ ਆ ਤੇ ਖੁਸ਼ੀ ਤਾਂ ਹੁੰਦੀ ਹੋਈ ਆ, ਪਰ ਨਾਲ ਦੀ ਨਾਲ ਮਤਲਬ ਜ਼ਿੰਮੇਵਾਰੀ ਵੀ ਬਹੁਤ ਵੱਡੀ ਆ, ਹਨਾ।
ਵੱਧ ਗਈ ਹੈ।
ਸੋ ਮਤਲਬ ਮਨ ਦੇ ਵਿੱਚ ਇਹੀ ਵਲਵਲੇ ਆਏ ਆ ਵੀ ਇੱਕ ਬਹੁਤ ਵੱਡੀ ਜ਼ਿੰਮੇਵਾਰੀ ਆ, ਇਹ ਨਿਭਾਉਣ ਗੁਰੂ ਸਾਹਿਬ ਆਪੇ ਨਿਭਾਉਣ।
ਤੁਸੀਂ 40 ਸਾਲ ਤੁਹਾਡੀ ਉਮਰ ਆ?
ਹਾਂਜੀ, ਮੇਰੀ ਉਮਰ 40 ਸਾਲ ਆ।
ਇੱਥੇ ਦੇ ਜੰਮਪਲ ਹੋ ਤੁਸੀਂ?
ਹਾਂਜੀ।
fresno ਕਾਉਂਟੀ 'ਚ ਹੀ ਸ਼ੁਰੂ ਤੋਂ ਰਹੇ ਆ?
ਹਾਂਜੀ, ਮੇਰਾ ਮਤਲਬ ਮੇਰਾ ਬਰਥ ਵੀ fresno ਕਾਉਂਟੀ 'ਚ ਹੀ ਹੋਇਆ, ਰਹੇ ਵੀ ਇੱਥੇ ਹੀ ਆ ਤੇ ਪੜ੍ਹਾਈ ਤੋਂ ਬਾਅਦ ਵੀ ਇੱਥੇ ਮੁੜ ਆਏ।
ਕੀ ਤੁਹਾਡੀ ਪ੍ਰੇਰਨਾ ਸੀਗੀ ਇਸ ਦੇ ਵੱਲ, ਜਿਹੜੇ ਜਸਟਿਸ ਵਾਲੇ ਪਾਸੇ ਨੂੰ, ਪਹਿਲੋਂ ਵਕਾਲਤ ਦੇ ਵੱਲ ਨੂੰ ਜਿਹੜਾ ਹੋਣ ਦੀ?
ਦੇਖੋ, ਮਤਲਬ ਮੈਂ ਭਾਈ ਸਾਹਿਬ ਨੂੰ ਵੀ ਕਿਹਾ ਵੀ ਮੇਰਾ ਮਤਲਬ ਪਰਿਵਾਰ ਦੇ ਵਿੱਚ ਤਾਂ ਕਿਸੇ ਕੋਈ ਮਤਲਬ ਲਾਅ ਦੇ ਵਿੱਚ ਹੈ ਨਹੀਂਗਾ। ਤੇ ਜਦੋਂ ਮੈਂ ਹਾਈ ਸਕੂਲ ਦੇ ਵਿੱਚ ਸੀਗਾ, ਮੈਂ ਡਿਬੇਟ ਦੀਆਂ ਕਲਾਸਾਂ ਲਈਆਂ ਸੀਗੀਆਂ ਤੇ ਥੋੜ੍ਹਾ ਮੈਨੂੰ ਇੰਟਰਸਟ ਸੀਗਾ ਵੀ ਵਕਾਲਤ ਵੱਲ ਚੱਲੀਏ।
ਠੀਕ ਹੈ।
ਤੇ ਕਾਲਜ ਦੇ ਵਿੱਚ ਮੇਰੇ ਕਾਲਜ ਦੇ ਪਹਿਲੇ ਸਾਲ 9/11 ਹੋ ਗਿਆ ਸੀਗਾ।
ਅੱਛਾ।
ਸੋ 9/11 ਪਹਿਲੇ ਸਾਲ ਸੀਗਾ, ਮਹੀਨਾ ਮਤਲਬ ਸ਼ਾਇਦ ਪੂਰਾ ਹੋਇਆ ਹੀ ਨਹੀਂ ਸੀਗਾ ਪੜ੍ਹਾਈ ਦਾ ਤੇ 9/11 ਹੋਇਆ। ਉਸ ਤੋਂ ਬਾਅਦ ਮਤਲਬ ਤੁਹਾਨੂੰ ਪਤਾ ਹੀ ਹੈ ਵੀ ਆਪਣੀ ਜਿਹੜੇ ਸਾਬਤ ਸੂਰਤ ਜਿਹੜੇ ਮਤਲਬ ਸਿੰਘ ਜਾਂ ਬੀਬੀਆਂ ਜਾਂ ਆਪਣੇ ਵੈਸੇ ਵੀ ਕੋਈ ਭਾਈਚਾਰੇ ਦੇ ਵਿੱਚ ਪੰਜਾਬੀ ਸੀਗਾ, ਉਹਦੇ ਨਾਲ ਕੀ ਸਲੂਕ ਹੋਇਆ ਇਸ ਧਰਤੀ ਤੇ, ਹਨਾ।
ਸਿੰਘ। ਹੂੰ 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 ਤੁਹਾਨੂੰ ਵੀ ਉਹ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ?
ਸੋ ਉਸ ਤੋਂ ਬਾਅਦ ਨਹੀਂ, ਸਾਹਮਣਾ ਕਰਨਾ ਪਿਆ, ਹਾਂਜੀ।
ਹੂੰ
ਤੇ ਉਸ ਸਮੇਂ ਤੇ ਮੇਰੇ ਮਨ ਦੇ ਵਿੱਚ ਇਹ ਆਇਆ ਵੀ ਕਿਉਂਕਿ ਡਿਸੀਜਨ ਤਾਂ ਹੁੰਦੀ ਆ, ਕਈ ਵਾਰੀ ਮਤਲਬ ਸਿਚੁਏਸ਼ਨ ਔਖੀ ਹੋ ਜਾਂਦੀ ਆ, ਕੋਈ ਬੰਦਾ ਨਹੀਂ ਹੈਂਡਲ ਕਰ ਸਕਦਾ, ਪਰ ਪਰਮਾਤਮਾ ਦੀ ਕਿਰਪਾ ਦੇ ਨਾਲ ਮਤਲਬ ਮੇਰੇ ਮਨ ਦੇ ਵਿੱਚ ਇਹ ਆਇਆ ਵੀ ਮਤਲਬ ਸਰੂਪ ਵੀ ਰੱਖਣਾ ਤਾਂ ਹੈਗਾ ਹੀ ਆ ਤੇ ਇਹ ਸਰੂਪ ਬਾਰੇ ਦੱਸਣਾ ਵੀ ਆ।
ਹੂੰ ਹੂੰ ਹੂੰ
ਸੋ ਉਸ ਸਮੇਂ ਤੇ ਫਿਰ ਮੈਂ ਮਤਲਬ ਥੋੜ੍ਹਾ ਜਿਹਾ ਪ੍ਰਚਾਰ ਉਸ ਹਿਸਾਬ ਨਾਲ ਕਮਿਊਨਿਟੀ ਦੇ ਵਿੱਚ ਸ਼ੁਰੂ ਕੀਤਾ। ਉਦੋਂ ਮੌਕੇ ਸੀਗੇ, ਸੋ ਉਦੋਂ ਮੈਂ ਪ੍ਰਚਾਰ ਸ਼ੁਰੂ ਕੀਤਾ ਤੇ ਮੇਰੇ ਮਨ ਦੇ ਵਿੱਚ ਆਇਆ ਵੀ ਲਾਅ ਦਾ ਜਿਹੜਾ ਮਤਲਬ ਖਿੱਤਾ ਵਾ, ਲਾਅ ਦਾ ਪ੍ਰੋਫੈਸ਼ਨ ਆ, ਉਹਦੇ ਨਾਲ ਮਤਲਬ ਇਕੱਲਾ ਪ੍ਰਚਾਰ ਨਹੀਂ ਹੋਊਗਾ, ਆਪਾਂ ਮਤਲਬ ਸੱਚ ਤੇ ਧਰਮ ਦੀ ਗੱਲ ਵੀ ਕਰ ਸਕਦੇ ਹਾਂ।
ਹੂੰ
ਤੇ ਮੈਨੂੰ ਮਤਲਬ ਉਹ ਅਟਰੈਕਟ ਹੋਇਆ।
ਹੂੰ
ਸੋ ਉਸ ਤੋਂ ਬਾਅਦ ਫਿਰ ਮੈਂ ਲਾਅ ਸਕੂਲ ਦੀ ਐਪਲੀਕੇਸ਼ਨ ਭਰੀ। ਮਾਤਾ ਪਿਤਾ ਮਤਲਬ ਘੱਟ ਪੜ੍ਹੇ ਹੋਏ ਨੇ, ਉਹਨਾਂ ਦਾ ਕੋਈ ਜ਼ੋਰ ਨਹੀਂ ਸੀਗਾ, ਹਨਾ।
ਹੂੰ ਜਿੱਦਾਂ ਤੁਸੀਂ ਕਹਿੰਦੇ ਸੀ ਉੱਦਾਂ ਕਰ ਲੈਣਾ ਉਹਨਾਂ ਨੇ।
ਹਾਂਜੀ, ਮੈਂ ਵੱਡਾ ਵੀ ਹਾਂ ਪਰਿਵਾਰ ਦੇ ਵਿੱਚ, ਹਨਾ।
ਠੀਕ ਹੈ।
ਸੋ ਗੱਲ ਮੰਨਦੇ ਵੀ ਸੀਗੇ, ਮਤਲਬ ਜ਼ਿੰਮੇਵਾਰੀ ਪਰਿਵਾਰ ਦੇ ਵਿੱਚ ਵੀ ਹੁੰਦੀ ਹੈ ਨਾ ਵੱਡੇ ਦੀ, ਤੇ ਉਹ ਗੱਲ ਮੰਨਦੇ ਵੀ ਸੀਗੇ ਤੇ ਉਹਨਾਂ ਨੇ ਕਦੇ ਜ਼ੋਰ ਨਹੀਂ ਪਾਇਆ, ਦਬਾਅ ਨਹੀਂ ਪਾਇਆ ਵੀ ਆਹ ਕੰਮ ਕਰਨਾ, ਨਹੀਂ ਕਰਨਾ।
ਹੂੰ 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 ਬਿਲਕੁਲ।
ਉਹਨਾਂ ਨੇ ਕਹਿਣਾ ਵੀ ਤੁਸੀਂ ਪੜ੍ਹ ਲਓ, ਹਨਾ, ਪੜ੍ਹਾਈ ਕਰ ਲਓ, ਸਾਡੇ ਵਾਂਗੂ ਤੁਹਾਨੂੰ ਮਤਲਬ ਮਜ਼ਦੂਰੀ ਨਹੀਂ ਕਰਨੀ ਪਊਗੀ, ਮਤਲਬ ਫਿਜ਼ੀਕਲ ਲੇਬਰ ਨਹੀਂ ਕਰਨੀ ਪਊਗੀ, ਤੁਸੀਂ ਮਤਲਬ ਕਿਸੇ ਅਹੁਦੇ 'ਤੇ ਪਹੁੰਚ ਵੀ ਸਕਦੇ ਹੋ, ਦਫ਼ਤਰ ਤੁਹਾਡੇ ਹੋਣਗੇ, ਤੁਸੀਂ ਕੁਰਸੀਆਂ 'ਤੇ ਬੈਠ ਕੇ ਕੰਮ ਕਰੋਗੇ, ਹਨਾ।
ਹੂੰ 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 ਹੂੰ। ਸੋ ਇੱਕ ਜਿਹੜਾ ਇੱਕ ਇਮੀਗ੍ਰੈਂਟ ਪਰਿਵਾਰ ਦਾ ਆਉਣਾ, ਉਹਨਾਂ ਦੀ ਇਹ ਜਿਹੜੀ ਸੋਚ ਹੁੰਦੀ ਵੀ ਅਸੀਂ ਮਿਹਨਤ ਕਰੀਏ, ਚਾਹੇ ਅਸੀਂ ਕਿੰਨੇ ਕਿੰਨੇ ਘੰਟੇ, ਕਿੰਨੀਆਂ ਕਿੰਨੀਆਂ ਸ਼ਿਫਟਾਂ ਲਾਈਏ, ਵੀ ਗਾਂਹ ਜਿਹੜੇ ਨਿਆਣੇ ਆ ਉਹ ਅਹੁਦਿਆਂ ਤੇ ਜਾਣ।
ਹਾਂਜੀ
ਅੱਜ ਉਹ ਸਫਲ ਹੋਈ ਉਹਨਾਂ ਦੀ ਮਿਹਨਤ।
ਹਾਂਜੀ ਹਾਂਜੀ। ਅੱਜ ਜਿਹੜੀ ਜਿਵੇਂ ਕਹਿ ਦਿੰਦੇ ਆ ਨਾ ਵੀ ਹਾਂਜੀ, ਇਮੀਗ੍ਰੈਂਟ ਜਿਹੜੀ ਕਮਿਊਨਿਟੀ ਆ, ਉਹਦੀਆਂ ਜਿਹੜੀਆਂ ਭਾਵਨਾਵਾਂ ਹੁੰਦੀਆਂ ਨੇ, ਉਹ ਅਸੀਂ ਮਤਲਬ ਮਹਿਸੂਸ ਕੀਤੀਆਂ ਨੇ। ਤੇ ਮਤਲਬ ਕਈ ਵਾਰੀ ਪਰਿਵਾਰਾਂ ਦੇ ਵਿੱਚ ਆਏਂ ਹੁੰਦਾ ਵੀ ਮਾਤਾ ਪਿਤਾ ਕਹਿੰਦੇ ਵੀ ਤੁਸੀਂ ਕੰਮ ਕਰੋ, ਪੈਸੇ ਬਣਾਓ। ਤੇ ਮੇਰੇ ਮਾਤਾ ਪਿਤਾ, ਖਾਸ ਕਰਕੇ ਮੇਰੇ ਪਿਤਾ ਜੀ ਬਹੁਤ ਸੰਤੋਖੀ ਸੀਗੇ। ਉਹਨਾਂ ਨੇ ਕਦੇ ਮਤਲਬ ਇਹ ਜ਼ੋਰ ਨਹੀਂ ਪਾਇਆ, ਹਮੇਸ਼ਾ ਹੌਸਲਾ ਦਿੱਤਾ, ਤੁਸੀਂ ਕਰ ਲਓ, ਅਸੀਂ ਤੁਹਾਡੀ ਪੂਰੀ ਹੈਲਪ ਕਰਾਂਗੇ। ਮੈਨੂੰ ਆਏਂ ਨਹੀਂ ਪਤਾ ਵੀ ਮੇਰੇ ਲਾਅ ਸਕੂਲ ਦੇ 3 ਸਾਲ ਉਹਨਾਂ ਨੇ ਕਿਵੇਂ ਮਤਲਬ ਮੇਰੇ ਨਾਲ, ਮੈਨੂੰ ਆ ਕੇ ਖਾਣਾ ਵੀ ਦੇਣਾ ਉਹਨਾਂ ਨੇ, ਸਾਰੇ ਤਰ੍ਹਾਂ ਦੀ ਹੈਲਪ ਦੇਣੀ ਉਹਨਾਂ ਨੇ। ਹਾਲਾਂਕਿ ਉਹਨਾਂ ਨੇ ਆਪ ਬਹੁਤ ਔਖੇ ਟਾਈਮ ਕੱਢੇ ਆ।
ਕਿਹੜੇ ਕਾਲਜ, ਕਿਹੜੇ ਸਕੂਲ ਤੁਸੀਂ ਲਾਅ ਦੀ ਡਿਗਰੀ ਕੀਤੀ?
ਮੈਂ ਪਹਿਲਾਂ ਤਾਂ ਅੰਡਰ ਗ੍ਰੈਜੂਏਟ ਮੈਂ ਇੱਥੇ fresno ਸਟੇਟ ਕੀਤੀ, california state university fresno, fresno ਦੇ ਵਿੱਚ ਹੀ। ਤੇ ਉਸ ਤੋਂ ਬਾਅਦ ਮੈਂ UC Hastings, ਜਿਹਦਾ ਹੁਣ ਨਾਮ UC law SF ਆ, UC ਦਾ ਪਹਿਲਾ ਲਾਅ ਸਕੂਲ ਸੀਗਾ ਸੈਨ ਫਰਾਂਸਿਸਕੋ ਦੇ ਵਿੱਚ, ਉੱਥੇ ਲਾਅ ਦੀ ਪੜ੍ਹਾਈ ਕੀਤੀ ਹੈ।
ਪੜ੍ਹਾਈ ਕੀਤੀ ਹੈ।
ਹਾਂਜੀ।
ਕਿਹੜੇ ਈਅਰ ਤੁਸੀਂ ਪਾਸ ਆਊਟ ਹੋਏ ਸੀਗੇ?
2008 ਦੇ ਵਿੱਚ।
ਫਿਰ ਤੁਸੀਂ ਸਿਟੀ ਦੇ ਵਿੱਚ ਹੁਣ ਨਿਯੁਕਤੀ ਹੋਣ ਤੋਂ ਪਹਿਲਾਂ ਤੁਸੀਂ ਕਿਹੜੀਆਂ ਸੇਵਾਵਾਂ ਨਿਭਾ ਰਹੇ ਸੀਗੇ?
ਸੋ ਮੈਂ ਮਤਲਬ ਸਿਟੀ ਦੇ ਵਿੱਚ ਮੇਰੀ ਮਤਲਬ ਮੁੱਖ ਜਿਵੇਂ ਐਡਵਾਈਜ਼ਰ ਦੀ ਹੈਗੀ ਆ ਪੋਸਟ। ਮੈਂ ਜਿਹੜਾ ਸਿਟੀ ਅਟਰਨੀ ਆ, ਉਹ ਤੋਂ ਇੱਕ ਮਤਲਬ ਲੈਵਲ ਹੇਠਾਂ ਚੀਫ ਅਸਿਸਟੈਂਟ ਸੀਗਾ ਮੈਂ। ਤੇ ਮੇਰਾ ਕੰਮ ਇਹ ਸੀਗਾ ਵੀ ਜੋ ਵੀ ਸਲਾਹ ਦੇਣੀ ਆ ਸਾਰੇ ਇਲੈਕਟਡਸ ਨੂੰ, ਕਾਉਂਸਲ ਮੈਂਬਰਸ ਨੂੰ, ਮੇਅਰ ਨੂੰ ਸਲਾਹ ਦੇਣੀ ਆ, ਕੋਈ ਵੀ ਕਿਸੇ ਵੀ ਡਿਪਾਰਟਮੈਂਟ ਹੈਡ ਨੂੰ ਦੇਣੀ ਆ, ਜਾਂ ਕੋਈ ਮੁਕੱਦਮਾ ਬਾਹਰ ਸਾਡੇ ਆਊਟਸਾਈਡ ਕਾਉਂਸਲ ਕੰਮ ਕਰਦੇ ਆ ਸਾਡੇ ਹੇਠਾਂ, ਮਤਲਬ ਉਹ ਸਾਰਾ ਜਿਹੜੀ ਐਡਵਾਈਸ ਆ ਮੇਰੇ ਥਰੂ ਜਾਂਦੀ ਸੀਗੀ। ਸੋ ਬਹੁਤ ਵੱਡੀ ਜ਼ਿੰਮੇਵਾਰੀ ਸੀਗੀ, ਇੱਥੇ ਵੀ ਬਹੁਤ ਵੱਡੀ ਸੇਵਾ ਸੀਗੀ ਤੇ ਮਤਲਬ ਇਹ ਵੀ ਸੇਵਾ ਮਤਲਬ ਨਿਭ ਗਈ ਇੱਕ ਕਿਸਮ ਦੀ, ਹੈ ਨਾ। ਥੋੜ੍ਹਾ ਸਮਾਂ ਰਹਿ ਗਿਆ ਹੁਣ ਤਾਂ, ਕਿਉਂਕਿ ਅਪਾਇੰਟਮੈਂਟ ਹੋ ਗਈ ਆ, ਪਰ
ਕਦੋਂ ਸਹੁੰ ਚੁੱਕਣੀ ਆ ਹੁਣ?
ਦੇਖੋ, ਅਜੇ ਮਤਲਬ ਉਹ ਤਰੀਕ ਉਹਨਾਂ ਨੇ ਉਲੀਕੀ ਨਹੀਂ ਹੈਗੀ, ਮਹੀਨੇ ਡੇਢ ਮਹੀਨੇ ਦੇ ਵਿੱਚ ਸ਼ਾਇਦ ਹੋ ਜੂ।
ਸੋ ਜਦੋਂ ਗਵਰਨਰ ਨੇ ਨਿਯੁਕਤੀ ਕਰਤੀ, ਕੀ ਇਹ ਜਿਹੜਾ ਸੈਨੇਟ ਜਾਂ ਉੱਥੇ ਹਾਊਸ ਦੇ ਵਿੱਚ ਉੱਥੇ ਅਪਰੂਵਲ ਹੋਣਾ ਜਾਂ ਗਵਰਨਮੈਂਟ ਦੀ ਨਿਯੁਕਤੀ ਫਾਈਨਲ, ਗਵਰਨਰ ਦੀ ਨਿਯੁਕਤੀ ਫਾਈਨਲ ਆ?
ਨਹੀਂ ਜੀ, ਇਹ ਜਿਹੜੀ ਜੁਡੀਸ਼ੀਅਲ ਅਪਾਇੰਟਮੈਂਟ ਹੁੰਦੀ ਹੈ, ਇਹ ਗਵਰਨਰ ਦੀ ਹੁੰਦੀ ਆ। ਇਸ ਤੋਂ ਪਹਿਲਾਂ ਮਤਲਬ ਕਾਫੀ ਇੰਟਰਵਿਊਜ਼ ਕਰਦੇ ਆ, ਬੈਕਗ੍ਰਾਉਂਡ ਚੈੱਕ ਕਰਦੇ ਆ, ਬਹੁਤ ਰੈਫਰੈਂਸਸ, 80-90 ਬੰਦਿਆਂ ਦੇ ਨਾਮ ਮੰਗਦੇ ਆ ਜਿਨ੍ਹਾਂ ਤੋਂ ਜਿਨ੍ਹਾਂ ਦੇ ਨਾਲ ਪੜ੍ਹੇ ਜਾਂ ਜਿਨ੍ਹਾਂ ਨਾਲ ਆਪਾਂ ਕੰਮ ਕੀਤਾ, ਉਹ ਸਾਰੇ ਆਪਣੀ ਮਤਲਬ ਆਪਣਾ ਨਜ਼ਰੀਆ ਦਿੰਦੇ ਆ।
ਜਿਨ੍ਹਾਂ ਦੇ ਨਾਲ ਪੜ੍ਹੇ ਜਾਂ
ਕੋਈ ਉਹ ਵੀ ਦਿੰਦੇ ਆ ਜਿਨ੍ਹਾਂ ਨੂੰ ਨਹੀਂ ਤੁਸੀਂ ਠੀਕ ਲੱਗਦੇ, ਤੇ ਉਹਨਾਂ ਨੂੰ ਫਿਰ ਤੁਹਾਨੂੰ ਜਵਾਬ ਦੇਣੇ ਪੈਂਦੇ ਆ। ਤੇ ਬਹੁਤ ਲੰਮਾ ਚੌੜਾ ਪ੍ਰੋਸੈਸ ਆ।
ਕਦੋਂ ਤੋਂ ਸ਼ੁਰੂ ਹੋਇਆ ਸੀ ਇਹ ਪ੍ਰੋਸੈਸ?
ਮੈਨੂੰ ਤਾਂ ਤਕਰੀਬਨ ਸਵਾ ਕੁ ਸਾਲ ਹੋ ਗਿਆ।
ਸਵਾ ਕੁ ਸਾਲ ਤੋਂ ਇਹ ਚੱਲ ਰਿਹਾ ਸੀ, ਫਾਈਨਲੀ ਜਿਹੜਾ ਜਾ ਕੇ ਕੱਲ੍ਹ ਹਰੀ ਝੰਡੀ ਜਦੋਂ।
ਹਾਂਜੀ, ਪਰ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਵੀ ਅਗੇਨ ਦੇਖੋ, ਮੈਨੂੰ ਤਾਂ ਸਾਰੀ ਕਿਰਪਾ ਹੀ ਲੱਗਦੀ ਆ। ਕਈ ਵਾਰੀ 4, 5, 6 ਸਾਲ ਲੱਗ ਜਾਂਦੇ ਆ, ਕਿਸੇ ਨੂੰ 3 ਸਾਲ ਲੱਗ ਜਾਂਦੇ ਆ। ਜਦੋਂ ਮੈਂ ਪ੍ਰੋਸੈਸ ਸ਼ੁਰੂ ਕੀਤਾ ਸੀ, ਮੈਨੂੰ ਕਹਿੰਦੇ ਸੀ 2 ਸਾਲ ਤਾਂ, ਜੇ 2 ਸਾਲਾਂ 'ਚ ਹੋ ਜਾਵੇ ਤਾਂ ਐਂ ਸਮਝੋ ਵੀ ਬਹੁਤ ਛੇਤੀ ਹੋ ਗਿਆ। ਪਰ ਇਹ ਸਵਾ ਸਾਲ 'ਚ ਹੋ ਗਿਆ।
ਸੋ ਮਹਾਰਾਜ ਦੀ ਪੂਰੀ ਕਿਰਪਾ ਜਿਹੜੀ ਉਹ ਚੱਲ। ਸੋ ਸਿੱਖ ਸਿਧਾਂਤ ਨੇ, US ਦਾ ਕਨਸਟੀਟਿਊਸ਼ਨ ਆ, ਸੁਪਰੀਮ ਕੋਰਟ ਦੇ ਉੱਤੇ ਲਿਖਿਆ equal justice under law.
ਹਾਂਜੀ।
ਸੋ ਗੁਰੂ ਸਾਹਿਬ ਵੀ ਆਪਾਂ ਨੂੰ ਇਹ ਚੀਜ਼ਾਂ ਇਹ ਸਿਖਾਉਂਦੇ ਆ। ਇਹ ਗੁਰੂ ਸਾਹਿਬ ਦੇ ਸਿਧਾਂਤ ਇੱਥੇ ਦੇ ਜਿਹੜੇ ਤੁਹਾਡੇ ਕੰਮਕਾਜ ਦੇ ਵਿੱਚ ਕਿੱਦਾਂ ਤੁਹਾਡੀ ਮਦਦ ਕਰਨਗੇ?
ਦੇਖੋ, ਜਿਹੜੀ ਗੁਰਸਿੱਖੀ ਹੈ, ਜਿਹੜੇ ਆਪਾਂ ਦੈਵੀ ਗੁਣ ਸਮਝ ਸਕਦੇ ਆ, ਸਤ, ਸੰਤੋਖ, ਦਇਆ, ਨਿਮਰਤਾ, ਜੇ ਆਪਾਂ ਇਹ ਗੁਣਾਂ ਦੇ ਨਾਲ ਚੱਲਾਂਗੇ ਤਾਂ ਆਪਾਂ ਇੱਥੋਂ ਦੇ ਕਾਨੂੰਨ ਦੇ ਨਾਲ ਵੀ ਚੱਲ ਰਹੇ ਹਾਂ, ਕਿਉਂਕਿ ਕਾਨੂੰਨ ਵੀ ਇਹਨਾਂ ਸਿਧਾਂਤਾਂ ਨੂੰ ਅੱਗੇ ਮੁੱਖ ਰੱਖ ਕੇ ਹੀ ਬਣਾਏ ਜਾਂਦੇ ਆ ਨਾ।
ਕੋਈ ਕਾਨੂੰਨ ਆਏਂ ਤਾਂ ਬਣਾਇਆ ਨਹੀਂ ਜਾਂਦਾ ਤਾਂ ਕਿ ਵੀ ਆਪਾਂ ਕਿਸੇ ਦੇ ਨਾਲ ਵਿਤਕਰਾ ਕਰੀਏ ਜਾਂ ਆਪਣੇ ਆਪ ਨੂੰ ਕਿਸੇ ਮਤਲਬ ਉਹਨਾਂ ਨੂੰ ਨੀਵਾਂ ਦਿਖਾਈਏ। ਸੋ ਮੈਨੂੰ ਲੱਗਦਾ ਵੀ ਜੇ ਆਪਾਂ ਨਾਮ ਬਾਣੀ ਜਪਾਂਗੇ ਤੇ ਆਪਾਂ ਉਹਨਾਂ ਸਿਧਾਂਤਾਂ ਤੇ ਚੱਲਾਂਗੇ ਤਾਂ ਆਪਾਂ ਜਸਟਿਸ ਸਿਸਟਮ ਜਿਹੜੀ ਇੱਥੋਂ ਦੀ ਆ, ਕਦੇ ਵੀ ਉਹਨੂੰ ਆਪਾਂ ਮਤਲਬ ਕੋਈ ਗਲਤ ਫੈਸਲਾ ਨਹੀਂ ਲੈ ਸਕਦੇ। ਬਾਕੀ ਗੁਰੂ ਮਹਾਰਾਜ ਅੰਗ ਸੰਗ ਨੇ, ਉਹ ਆਪ ਹੀ ਮਨ ਨੀਵਾਂ ਰੱਖਣ, ਹਨਾ, ਹਉਮੈ ਨਾ ਲਿਆਉਣ ਤੇ ਮੱਤ ਉੱਚੀ ਰੱਖਣ ਤੇ ਜੋ ਵੀ ਮਤਲਬ ਜੋ ਸੱਚ ਆ, ਸੱਚ ਅੱਗੇ ਉਹ ਆਪੇ ਲਿਆਉਣ, ਹਨਾ, ਜਿੱਥੇ ਆਪਾਂ ਨੂੰ ਨਹੀਂ ਦਿਸਦਾ। ਉਹ ਮੈਨੂੰ ਤਾਂ ਬਹੁਤ ਵਿਸ਼ਵਾਸ ਆ ਵੀ ਗੁਰੂ ਮਹਾਰਾਜ ਆਪੇ ਕਰਨਗੇ।
ਸੋ ਬੜੀ ਜਿੱਦਾਂ ਤੁਸੀਂ ਕਿਹਾ ਵੀ ਵਿਦ ਪਾਵਰ ਜਿਹੜੀ ਰਿਸਪੌਂਸਿਬਿਲਟੀ ਵੀ ਜਿਹੜੀ ਉਹ ਵੱਧ ਜਾਂਦੀ ਆ। ਸੁਪੀਰੀਅਰ ਕੋਰਟ ਦੇ judge ਬਣਨਾ ਇੱਕ ਲਾਈਫ ਲੌਂਗ ਜਿਹੜੀ ਕਹਿ ਲਓ ਵੀ ਗੱਲ ਹੁੰਦੀ, ਬੰਦਾ ਪ੍ਰਮਾਤਮਾ ਕਰੇ ਵੀ ਹੋਰ ਤਰੱਕੀਆਂ ਜਿਹੜੀਆਂ ਉਹ ਤੁਹਾਡੀਆਂ ਹੋਣ। ਸੋ ਇਹਨਾਂ ਸੇਵਾਵਾਂ ਨੂੰ, ਇਸ ਕਾਰਜ ਨੂੰ ਰਿਸਪੌਂਸੀਬਲੀ ਕਰਨ ਦੇ ਲਈ ਕੀ ਤੁਸੀਂ ਸੋਚ ਰਹੇ ਆ, ਕਿੱਦਾਂ ਤੁਸੀਂ ਉਸ ਨੂੰ ਨਿਭਾਉਣ ਦੀ ਜਿਹੜੀ ਤੁਹਾਡੇ ਮਨ ਦੇ ਵਿੱਚ ਹੈਗੀ ਆ?
ਪਹਿਲਾਂ ਤਾਂ ਹੁਣ ਕਿਉਂਕਿ ਅਜੇ ਕੰਮ ਸ਼ੁਰੂ ਨਹੀਂ ਕੀਤਾ, ਪਰ ਤਿਆਰੀ ਤਾਂ ਕਰਨੀ ਪੈਣੀ ਆ ਕਿਉਂਕਿ ਨਵਾਂ ਕੰਮ ਆ, ਹਨਾ। ਸੋ ਮੈਂ ਹੁਣ ਮਤਲਬ ਐਜ਼ ਅ ਪ੍ਰੈਕਟੀਕਲ, ਹਨਾ, ਪ੍ਰੈਕਟੀਕਲੀ ਮੈਂ ਹੁਣ ਰੀਚ ਆਊਟ ਕਰ ਰਿਹਾ। ਮੈਨੂੰ ਬਹੁਤ ਹੀ ਪਿਆਰ ਮਿਲਿਆ, ਹਨਾ, ਜਿਵੇਂ ਕਹਾਂ ਵੀ ਮਾਣ ਵੀ ਮਿਲਿਆ ਸੰਗਤ ਤੋਂ, ਪਰ ਮੈਨੂੰ ਹੋਰਾਂ ਜੱਜਾਂ ਤੋਂ ਬਹੁਤ ਹੀ ਮਤਲਬ ਰਿਸਪੈਕਟ ਮਿਲੀ ਆ। ਆਲਰੇਡੀ ਹੁਣ ਦੂਜਾ ਦਿਨ ਆ, ਮੈਨੂੰ ਕਈ ਮੈਸੇਜਸ, ਈਮੇਲਸ, ਟੈਕਸਟਸ, ਹਨਾ, ਆਏ ਆ ਜੱਜਾਂ ਤੋਂ, ਜਿਹੜੇ ਕਹਿੰਦੇ ਵੀ ਜੋ ਵੀ ਤੁਹਾਨੂੰ ਚਾਹੀਦਾ ਸਾਨੂੰ ਦੱਸੋ। ਸੋ ਪਹਿਲਾ ਤਾਂ ਪ੍ਰੋਸੈਸ ਇਹੀ ਆ ਵੀ ਮਤਲਬ ਪਤਾ ਲੱਗੇ ਵੀ ਕਿੱਥੇ ਪੋਸਟਿੰਗ ਹੋਣੀ ਹੈ, ਕਿਉਂਕਿ ਪੋਸਟਿੰਗ ਕ੍ਰਿਮੀਨਲ 'ਚ ਵੀ ਹੋ ਸਕਦੀ ਹੈ, ਸਿਵਲ 'ਚ ਵੀ ਹੋ ਸਕਦੀ ਹੈ, ਫੈਮਿਲੀ 'ਚ ਵੀ ਹੋ ਸਕਦੀ ਹੈ, ਕਿਤੇ ਵੀ ਹੋ ਸਕਦੀ ਆ। ਸੋ ਜਦੋਂ ਪਤਾ ਲੱਗ ਗਿਆ, ਉਦੋਂ ਫਿਰ ਆਪਾਂ ਤਿਆਰੀ ਸ਼ੁਰੂ ਕਰਾਂਗੇ ਤੇ ਮਤਲਬ ਮਿਹਨਤ ਕਰਾਂਗੇ, ਹਨਾ, ਤੇ
ਹੋਰ ਪੜ੍ਹਾਈ ਨਾਲ ਦੇ ਨਾਲ ਚੱਲਦੀ ਰਹਿਣੀ ਆ।
ਇਹ ਤਾਂ ਸਾਰੀ ਉਮਰ ਚੱਲਦੀ ਹੈ। ਆਪਾਂ ਤਾਂ ਗੁਰਸਿੱਖ ਹਾਂ ਨਾ, ਸਿੱਖ ਹਾਂ, ਸਾਰੀ ਉਮਰ ਸਿੱਖਦੇ ਹੀ ਰਹਾਂਗੇ ਤੇ ਪਰ ਆਪਾਂ ਮਿਹਨਤ ਕਰਾਂਗੇ ਤੇ ਬਾਕੀ ਐਂ ਮਤਲਬ ਸ਼ੁਰੂ ਐਂ ਕਰਾਂਗੇ।
ਅਮਰੀਕਾ ਦੇ ਵਿੱਚ ਬਹੁਤ ਸਾਰੇ, ਜਿੱਦਾਂ ਆਪਾਂ ਇਮੀਗ੍ਰੈਂਟਸ ਦੀ ਗੱਲ ਕੀਤੀ, ਆਉਂਦੇ ਆ, ਜਿੱਦਾਂ ਕਿਹਾ ਵੀ ਸਿਰ ਸਿੱਟ ਕੇ ਕੰਮ ਕਰਦੇ ਰਹਿੰਦੇ ਆ, ਇਹਨਾਂ ਚੀਜ਼ਾਂ ਵੱਲ ਕਈ ਵਾਰੀ ਧਿਆਨ ਨਹੀਂ ਦਿੰਦੇ। ਉਹਨਾਂ ਸੰਗਤ ਨੂੰ, ਉਹਨਾਂ ਲੋਕਾਂ ਨੂੰ ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਤੇ ਮੈਂ ਕਹਿਣਾ ਚਾਹੂੰਗਾ ਵੀ ਤੁਸੀਂ ਇੱਥੇ ਆਪਾਂ ਆਏ ਆ, ਆਪਾਂ ਇਹ ਦੇਸ਼ ਦੇ ਵਿੱਚ ਦੇਖੋ, ਪਿਛਲੀ ਜਨਰੇਸ਼ਨ ਲਈ ਇਹ ਪਰਾਇਆ ਦੇਸ਼ ਸੀਗਾ, ਹਨਾ, ਕਿਉਂਕਿ ਆਪਣੇ ਮੇਰੇ ਮਾਤਾ ਪਿਤਾ ਤੇ ਹੋਰ ਮਤਲਬ ਹੋਰ ਪਰਿਵਾਰ ਉੱਥੋਂ ਉੱਠ ਕੇ ਇੱਥੇ ਆਏ ਆ, ਸਾਰਾ ਕੁਝ ਛੱਡ ਕੇ ਇੱਥੇ ਆਏ ਆ, ਇੱਥੇ ਨਵੇਂ ਸਿਰੋਂ ਸ਼ੁਰੂ ਕੀਤਾ ਸਾਰਾ ਕੁਝ। ਜਿਹੜੇ ਬੱਚੇ ਇੱਥੋਂ ਦੇ ਜੰਮਪਲ ਨੇ, ਜਿਹੜੇ ਇੱਥੇ ਆ ਕੇ ਪੜ੍ਹਦੇ ਆ ਤੇ ਉਹਨਾਂ ਦਾ ਮਤਲਬ ਲਾਈਫ ਲੌਂਗ ਕਮਿਟਮੈਂਟ ਉਹਨਾਂ ਦੀ ਇੱਥੇ ਰਹਿਣ ਦੇ ਨਾਲ ਆ, ਤਾਂ ਉਹਨਾਂ ਲਈ ਤਾਂ ਇਹੀ ਆਪਣਾ ਘਰ ਆ ਨਾ। ਸੋ ਮਤਲਬ ਉਹਨਾਂ ਨੂੰ ਮੈਂ ਇਹ ਕਹੂੰਗਾ ਵੀ ਆਪਾਂ ਕਿਤੇ ਆਪਣੇ ਆਪ ਨੂੰ ਬਾਹਰਲੇ ਨਾ ਸਮਝੀਏ, ਹਨਾ, ਕਿਉਂਕਿ ਆਪਣੀ ਕਮਿਊਨਿਟੀ ਦੇ ਵਿੱਚ ਖਾਸ ਕਰਕੇ ਕੋਈ ਵੀ ਇਮੀਗ੍ਰੈਂਟ ਕਮਿਊਨਿਟੀ ਆ, ਇੰਗਲਿਸ਼ ਦੇ ਵਿੱਚ ਉਹਨੂੰ ਅਦਰਨੈਸ ਕਹਿ ਦਿੰਦੇ ਆ, ਹਨਾ, ਮਤਲਬ ਆਟੋਮੈਟਿਕ ਹੋ ਜਾਂਦਾ ਵਾ, ਮਤਲਬ ਇਹ ਮਹਿਸੂਸ ਹੁੰਦਾ ਵਾ, ਇਹ ਮਾਲੂਮ ਹੁੰਦਾ ਵੀ ਅਸੀਂ ਬਾਹਰਲੇ ਆ, ਹਨਾ। ਪਰ ਮੈਂ ਕਹਿਣਾ ਵੀ ਜਿਹੜੇ ਆਪਣੀ ਕਮਿਊਨਿਟੀ ਦੇ ਮੈਂਬਰਸ ਨੇ, ਤੁਸੀਂ ਆਪਣੇ ਆਪ ਨੂੰ ਕਦੇ ਐਂ ਨਾ ਸਮਝੋ ਵੀ ਤੁਸੀਂ ਬਾਹਰਲੇ ਹੋ, ਹਨਾ। ਜੇ ਆਪਾਂ ਹੀ ਆਪਣੇ ਆਪ ਨੂੰ ਬਾਹਰਲੇ ਕਹਿਣ ਲੱਗ ਗਏ ਤਾਂ ਜਿਹੜੇ ਇੱਥੋਂ ਦੇ ਪਹਿਲਾਂ ਦੇ ਵਸਨੀਕ ਨੇ, ਮਤਲਬ ਉਹ ਤਾਂ ਕਹਿਣਗੇ ਹੀ, ਹਨਾ, ਉਹ ਪਹਿਲਾਂ ਹੀ ਕਹਿਣਗੇ। ਸੋ ਆਪਾਂ ਡਟ ਕੇ ਹੌਸਲੇ ਦੇ ਨਾਲ ਜਿਹੜਾ ਵੀ ਕੰਮ ਕਰਨਾ ਆਪਾਂ ਕਰੀਏ, ਜਿਹੜੇ ਕੰਮ ਦੇ ਬਾਰੇ ਆਪਾਂ ਨੂੰ ਨਹੀਂ ਪਤਾ, ਆਪਾਂ ਮਿਹਨਤ ਕਰਕੇ ਉਹ ਕੰਮ ਬਾਰੇ ਪਤਾ ਕਰੀਏ। ਤੇ ਵਾਕਈ ਆਪਣੀ ਕਮਿਊਨਿਟੀ ਦੇ ਵਿੱਚ ਇਹ ਮੈਂ ਕਹੂੰਗਾ ਇੱਕ ਗੁਣ ਹੈ ਵੀ ਆਪਾਂ ਇੱਥੇ ਆ ਕੇ ਤਰੱਕੀਆਂ ਕਰ ਰਹੇ ਹਾਂ, ਪਰ ਆਪਣੇ ਜਿਹੜੇ ਅਗਲੀ ਪੀੜ੍ਹੀ ਵਾਲੇ ਬੱਚੇ ਨੇ, ਮਤਲਬ ਉਹਨਾਂ ਨੂੰ ਮਤਲਬ ਇਹ ਜਾਣਨਾ ਜ਼ਰੂਰੀ ਆ ਵੀ ਇਹ ਆਪਣਾ ਦੇਸ਼ ਆ। ਇਹ ਦੇਸ਼ ਦੇ ਵਿੱਚ ਜੇ ਆਪਾਂ ਕੋਈ ਵੀ ਬਦਲਾਵ ਲਿਆਉਣਾ ਵਾ, ਜੇ ਉਹ ਬਦਲਾਵ ਮਤਲਬ ਆਪਣੇ ਭਾਵੇਂ ਧਰਮ ਦੇ ਨਾਲ ਜਾਂ ਆਪਣੇ ਕਲਚਰ ਦੇ ਨਾਲ ਸੰਬੰਧਿਤ ਹੈ ਜਾਂ ਨਹੀਂ ਹੈ, ਹਨਾ, ਜੇ ਆਪਾਂ ਕੋਈ ਵੀ ਬਦਲਾਵ ਲਿਆਉਣਾ, ਆਪਾਂ ਨੂੰ ਉਹ ਕੰਮ ਕਾਰਜ ਆਪਣਾ ਸਮਝ ਕੇ ਕਰਨਾ ਪੈਣਾ। ਸੋ ਮਤਲਬ ਮੈਂ ਇੰਨਾ ਹੀ ਕਹੂੰਗਾ ਵੀ ਤੁਸੀਂ ਆਪਣਾ ਕੰਮ ਸਮਝ ਕੇ, ਮਤਲਬ ਗੁਰੂ ਮਹਾਰਾਜ ਦੀ ਛਤਰ ਛਾਇਆ ਦੇ ਹੇਠ, ਕਿਉਂਕਿ ਆਪਾਂ ਧਰਮ ਨਹੀਂ ਭੁੱਲਣਾ, ਕਿਉਂਕਿ ਇਹ ਦੇਸ਼ ਆਪਣਾ ਵਾ, ਇਹ ਧਰਮ ਵੀ ਆਪਣਾ ਵਾ। ਆਪਾਂ ਇੱਥੇ ਐਜ਼ ਗੁਰਸਿੱਖਸ, ਐਜ਼ ਪੰਜਾਬੀ ਗੁਰਸਿੱਖਸ ਆਪਾਂ ਵਿਚਰਨਾ ਵਾ, ਹਨਾ, ਵੀ ਤੁਸੀਂ ਜਾਂ ਆਪਾਂ ਮਤਲਬ ਇਸ ਤਰ੍ਹਾਂ ਵਿਚਰੀਏ ਵੀ ਇਹ ਆਪਣਾ ਹੀ ਕੰਮ ਆ, ਇਹ ਆਪਣਾ ਹੀ ਘਰ ਆ ਤੇ ਅਸੀਂ ਇਹ ਕੰਮ ਕਰਵਾਉਣੇ ਆ।
ਆਪਾਂ ਹੀ ਆਪਣੇ ਸਿਸਟਮ ਨੂੰ, ਆਪਣੇ ਇਸ ਘਰ ਨੂੰ ਜਿਹੜਾ ਉਹ ਠੀਕ ਰੱਖਣਾ, ਸਵਾਰਨਾ ਆ।
ਆਪਾਂ ਹੀ ਸਵਾਰਨਾ, ਹਾਂਜੀ।
ਸਿੱਖ ਆਇਡੈਂਟੀਟੀ ਦੀ ਅਕਸਰ ਗੱਲ ਆਉਂਦੀ ਆ। ਹੁਣ ਜਦੋਂ ਤੁਹਾਡੇ ਵਰਗੇ ਗੁਰਸਿੱਖ ਸਾਰੇ ਜਿਹੜੇ ਬਾਣੀ ਦੇ ਨਾਲ ਜੁੜ ਕੇ ਜਾਂ ਉਸ ਆਇਡੈਂਟੀਟੀ ਦੇ ਨਾਲ ਜੁੜ ਕੇ ਆਉਂਦੇ ਤੇ ਮਸਲੇ ਬਹੁਤ ਸਾਰੇ ਹੱਲ ਹੋਣੇ ਸ਼ੁਰੂ ਹੋ ਜਾਂਦੇ ਆ।
ਦੇਖੋ, ਉਮੀਦ ਤਾਂ ਇਹੀ ਹੈ ਵੀ ਮਸਲੇ ਜਿਹੜੇ ਆ, ਜਿਵੇਂ ਤੁਸੀਂ ਕਹਿੰਦੇ ਮਸਲੇ ਹੱਲ ਹੋਣੇ, ਆਪਾਂ ਨੂੰ ਤਾਂ ਐਂ ਨਹੀਂ ਪਤਾ ਵੀ ਕਿਹੜੇ ਮਸਲੇ ਆ, ਪਰ ਮੈਨੂੰ ਐਂ ਪਤਾ ਵੀ ਜਦੋਂ ਮੈਂ ਕਿਸੇ ਨੂੰ, ਕਿਸੇ ਗੁਰਸਿੱਖ ਨੂੰ ਜਾਂ ਕਿਸੇ ਸਾਬਤ ਸੂਰਤ ਮਤਲਬ ਸਿੱਖ ਬੀਬੀ ਜਾਂ ਸਿੰਘ ਨੂੰ ਦੇਖਦਾ ਵਾਂ ਕਿਸੇ ਵੀ ਅਹੁਦੇ ਦੇ ਵਿੱਚ, ਮੈਨੂੰ ਮਾਣ ਮਹਿਸੂਸ ਹੁੰਦਾ ਵਾ। ਉਹ ਮਾਣ ਦੇ ਨਾਲ ਕੌਨਫੀਡੈਂਸ ਵੀ ਆਉਂਦਾ ਵਾ, ਹਨਾ, ਵੀ ਆਪਾਂ ਵੀ ਇਹ ਕੰਮ ਕਰ ਸਕਦੇ ਹਾਂ। ਸੋ ਮੈਨੂੰ ਉਮੀਦ ਆ ਵੀ ਇਸ ਰੂਪ ਦੀ ਜਿਹੜੀ ਰਿਸਪੈਕਟ ਆ, ਉਹ ਰਿਸਪੈਕਟ ਦੇ ਨਾਲ ਨਾਲ ਮਤਲਬ ਹੌਸਲਾ ਸੰਗਤ ਦੇ ਵਿੱਚ ਵਧੇ, ਆਪਣੀ ਕਮਿਊਨਿਟੀ ਦੇ ਵਿੱਚ ਵਧੇ ਤੇ ਕਮਿਊਨਿਟੀ ਨੂੰ ਐਂ ਮਹਿਸੂਸ ਹੋਵੇ ਵੀ ਆਪਾਂ ਜਿਹੜਾ ਵੀ ਕੰਮ ਆ ਕਰ ਸਕਦੇ ਆ। ਮੈਂ ਐਂ ਨਹੀਂ ਕਹਿੰਦਾ, ਮੈਂ ਹੁਣ ਹਾਂ ਆਪਾਂ ਮਖੌਲ ਕਰਦੇ ਆ, ਹਰੇਕ ਹੀ ਕਹਿੰਦਾ ਹੁਣ ਭਾਜੀ ਆਪਾਂ ਸਪੀਡਿੰਗ ਟਿਕਟਾਂ ਲੈ ਸਕਦੇ ਆ। ਨਹੀਂ, ਆਪਾਂ ਕਾਨੂੰਨ ਦੇ ਦਾਇਰੇ ਕਾਨੂੰਨ ਨਹੀਂ ਤੋੜਨਾ ਆਪਾਂ, ਉਹ ਤਾਂ ਮਖੌਲ ਦੀ ਗੱਲ ਨਹੀਂ ਆ।
ਤੋੜਨਾ।
ਆਪਾਂ ਕਾਨੂੰਨ ਤੋੜਨਾ ਨਹੀਂ, ਪਰ ਆਪਾਂ ਕਾਨੂੰਨ ਦਾ ਇੱਕ ਹਿੱਸਾ ਬਣਨਾ।
ਜਦੋਂ ਤੁਸੀਂ ਵਕਾਲਤ ਵਿੱਚ ਸੀਗੇ, ਕਦੀ ਸੋਚਿਆ ਸੀ ਵੀ ਜੱਜ ਬਣਨ ਤੱਕ ਦੀ ਜਿਹੜੀ ਉਹ ਗੱਲ ਆ ਸਕਦੀ ਆ? ਕਿਉਂਕਿ ਇਹ ਇਦਾਂ ਦੇ ਅਹੁਦਿਆਂ ਤੱਕ ਪਹੁੰਚਣਾ ਲੰਮਾ ਸਮਾਂ, ਜਿੱਦਾਂ ਆਪਾਂ ਪਹਿਲਾਂ ਵੀ ਗੱਲ ਕੀਤੀ ਹੈ, ਲੱਗ ਜਾਂਦਾ ਆ। ਜਾਂ ਜਦੋਂ ਵਕਾਲਤ ਕਰ ਰਹੇ ਸੀ, ਉਦੋਂ ਸੀਗੀ ਮਨ ਦੇ ਵਿੱਚ ਕਿਤੇ ਇੱਛਾ ਜਾਂ ਕਿਤੇ ਸੋਚਿਆ ਸੀ ਵੀ ਜੱਜ ਤੱਕ ਬਣੂਗੇ?
ਮੈਂ ਸੱਚ ਦੱਸਾਂ ਤਾਂ ਮੈਂ ਨਹੀਂ ਸੀ ਸੋਚਿਆ, ਕਿਉਂਕਿ ਮਤਲਬ ਵਕੀਲ ਬਣਨਾ ਵੀ ਇੱਕ ਬਹੁਤ ਬਹੁਤ ਵੱਡਾ ਮਤਲਬ ਉੱਦਮ ਆ, ਬਹੁਤ ਵੱਡਾ, ਬਹੁਤ ਵੱਡੀ ਅਕੰਪਲਿਸ਼ਮੈਂਟ ਆ, ਹਨਾ। ਤੇ ਸੋ ਜਦੋਂ ਵਕਾਲਤ ਕਰ ਲਈ, ਘਰ ਦੇ ਖੁਸ਼ ਹੋ ਗਏ, ਆਪਾਂ ਵੀ ਸੰਤੁਸ਼ਟ ਸੀਗੇ ਵੀ ਚਲੋ ਵਕਾਲਤ ਕਰ ਲਈ, ਵੀ ਕਮਿਊਨਿਟੀ ਦੇ ਵਿੱਚ ਵੀ ਰਿਸਪੈਕਟ ਆ, ਆਪਾਂ ਨੂੰ ਆਪ ਨੂੰ ਵੀ ਫੀਲ ਹੁੰਦਾ ਵੀ ਕੰਮ ਇੰਟਰਸਟਿੰਗ ਕੰਮ ਆ, ਹਨਾ, ਦਿਮਾਗੀ ਕੰਮ ਹੁੰਦਾ ਵਾ, ਇਹਦੇ ਵਿੱਚ ਆਪਾਂ ਨੂੰ ਦਿਲਚਸਪੀ ਮਿਲਦੀ ਆ। ਮੈਂ ਐ ਨਹੀਂ ਸੀ ਕਦੇ ਸੋਚਿਆ ਵੀ ਮੈਂ ਮਤਲਬ ਗਾਹਾਂ ਪਹੁੰਚੂੰਗਾ। ਇਹ ਬਸ ਜਿਵੇਂ ਵੀ ਸਬੱਬ ਬਣੇ, ਪ੍ਰੇਰਨਾ ਮਿਲੀ, ਉਦੋਂ ਥੋੜ੍ਹਾ ਪਿਛਲੇ 2 ਸਾਲਾਂ ਤੋਂ ਹੀ ਮਨ ਦੇ ਵਿੱਚ ਆਇਆ, ਹਨਾ। ਤੇ ਉਦੋਂ ਮਤਲਬ ਜਦੋਂ ਮੈਨੂੰ ਮਤਲਬ ਕਿਸੇ ਨੇ ਦੂਜੀ ਵਾਰੀ ਪ੍ਰੇਰਿਆ, ਉਹਨਾਂ ਨੇ ਕਿਹਾ ਵੀ ਜੇ ਤੁਸੀਂ ਅਪਲਾਈ ਨਹੀਂ ਕਰੋਗੇ ਨਾ, ਤਾਂ ਆਪਾਂ ਕਦੇ ਇਹ ਮੁਕਾਮਾਂ ਤੇ ਇਹ ਪਹੁੰਚ ਨਹੀਂ ਸਕਦੇ, ਵੀ ਅਪਲਾਈ ਜ਼ਰੂਰ ਕਰੋ, ਜੇ ਨਹੀਂ ਮਿਲਦਾ ਤਾਂ ਨਹੀਂ ਮਿਲਦਾ, ਪਰ ਜੇ ਆਪਾਂ ਕੋਸ਼ਿਸ਼ ਨਹੀਂ ਕਰਾਂਗੇ ਤਾਂ ਬਿਲਕੁਲ ਹੀ ਨਹੀਂ ਮਿਲੂਗਾ। ਫਿਰ ਤਾਂ 100% ਫੇਲ ਵਾਲੀ ਗੱਲ ਹੀ ਹੈ ਨਾ।
ਸੋ ਮੈਂ ਐਪਲੀਕੇਸ਼ਨ ਭਰੀ, ਮਤਲਬ ਬਹੁਤ ਸਲਾਹਾਂ ਲਈਆਂ ਲੋਕਾਂ ਤੋਂ, ਮਤਲਬ ਹੋਰਾਂ ਜੱਜਾਂ ਤੋਂ ਸਲਾਹਾਂ, ਵਕੀਲਾਂ ਤੋਂ ਲਈਆਂ, ਮਤਲਬ ਆਪਣੇ ਜਿਹੜੇ ਭਾਈਚਾਰੇ ਤੋਂ, ਪਰਿਵਾਰ ਦੇ ਵਿੱਚ ਗੱਲ ਕੀਤੀ ਵੀ ਮਤਲਬ ਇਸ ਪੋਜੀਸ਼ਨ 'ਚ ਪਹੁੰਚਣ ਦਾ ਮਤਲਬ ਕੀ ਆ, ਹਨਾ? ਤੇ ਮਤਲਬ ਸੋ ਰੀਸੈਂਟਲੀ ਹੀ ਮਤਲਬ ਇਹ ਮਨ 'ਚ ਆਇਆ ਤੇ ਬਾਕੀ ਤੁਹਾਡੇ ਸਾਹਮਣੇ ਹੀ ਹੈ।
ਪਰਮਾਤਮਾ ਨੇ ਜਿਹੜੀ ਬੜੀ ਅਪਾਰ ਕਿਰਪਾ ਕੀਤੀ ਆ। ਸੋ fresno ਕਾਉਂਟੀ ਦੇ ਵਿੱਚ ਇਮੀਗ੍ਰੈਂਟ ਪਰਿਵਾਰ ਦਾ ਮੁੰਡਾ ਇੱਥੇ ਜੰਮਿਆ, ਪੜ੍ਹਿਆ, ਪੜ੍ਹਾਈ ਕੀਤੀ, ਉਹ ਉੱਥੇ ਪਹੁੰਚੇ ਤੇ ਅੱਜ fresno ਕਾਉਂਟੀ ਦੇ ਜਿਹੜੇ ਸੁਪੀਰੀਅਰ ਕੋਰਟ ਦੇ judge ਦੇ ਵਜੋਂ ਉਹਨਾਂ ਦੀ ਨਿਯੁਕਤੀ ਹੋਈ ਆ। ਥੋੜ੍ਹੇ ਚਿਰ ਨੂੰ ਇਹਨਾਂ ਨੇ ਸਹੁੰ ਚੁੱਕ ਲੈਣੀ ਆ, ਫਿਰ ਆਪਾਂ ਇਹਨਾਂ ਨੂੰ ਜਿਹੜਾ ਅਦਾਲਤ ਦੇ ਵਿੱਚ ਉਸ ਅਹੁਦੇ ਦੇ ਉੱਤੇ ਬੈਠੇ ਦੇਖਾਂਗੇ ਜਿੱਥੇ ਇਹਨਾਂ ਨੇ ਫੈਸਲੇ ਲੈਣੇ ਆ। ਫੈਸਲੇ ਲੈਣ ਲੱਗੇ ਇਹਨਾਂ ਨੇ ਸਾਫ਼ ਦੱਸਿਆ ਵੀ ਜਿਹੜੇ ਸਿੱਖ ਸਿਧਾਂਤ ਆ, ਗੁਰੂ ਸਾਹਿਬਾਨ ਆ ਤੇ ਜਿਹੜਾ ਸੰਵਿਧਾਨ ਆ, ਉਹਨਾਂ ਸਾਰਿਆਂ ਦੇ ਸੁਮੇਲ ਦੇ ਨਾਲ ਉਹ ਸਾਰੀਆਂ ਚੀਜ਼ਾਂ ਤੋਂ ਜਿਹੜਾ ਉਹ ਕਰਕੇ ਉਹਨਾਂ ਨੇ ਜਿਹੜੇ ਫੈਸਲੇ ਉਹ ਸੁਣਾਉਣੇ ਆ। ਸੋ ਵੱਡੀ ਰਿਸਪੌਂਸਿਬਿਲਟੀ ਆ, ਵੱਡੀ ਜ਼ਿੰਮੇਵਾਰੀ ਆ। ਜਾਂਦੇ ਜਾਂਦੇ Raj Singh Badesha ਜੀ, ਮੈਂ ਪੁੱਛਣਾ ਚਾਹੁੰਦਾ ਤੁਹਾਨੂੰ, ਜਿਹੜੇ ਇਸ ਰਾਹ ਦੇ ਉੱਤੇ ਚੱਲਣਾ ਚਾਹੁੰਦੇ ਆ, ਵਕਾਲਤ ਵਾਲੇ ਪਾਸੇ ਨੂੰ ਆਉਣਾ ਚਾਹੁੰਦੇ ਆ, ਉਹਨਾਂ ਦੇ ਲਈ ਕੀ ਟਿਪਸ ਆ, ਉਹ ਕੀ ਜਿਹੜਾ ਉਹ ਕਰਨ ਜਿਹੜੇ ਇਸ ਪਾਸੇ ਵੱਲ ਨੂੰ ਤੁਹਾਡੇ ਵਾਂਗੂ ਬੜੀ ਛੋਟੀ ਉਮਰ ਦੇ ਵਿੱਚ ਇਸ ਵੱਡੇ ਅਹੁਦਿਆਂ ਤੱਕ ਪਹੁੰਚਣ?
ਮੈਂ ਤਾਂ ਇਹੀ ਕਹਿ ਸਕਦਾ ਵੀ ਜੇ ਕਿਸੇ ਦਾ ਇੰਟਰਸਟ ਹੈਗਾ ਵਾ ਤਾਂ ਤੁਸੀਂ ਜ਼ਰੂਰ ਉਹਨੂੰ ਪਰਸੂ ਕਰੋ, ਮਿਹਨਤ ਕਰਨ ਲਈ ਤਿਆਰ ਹੋ ਜਾਓ, ਕਿਉਂਕਿ ਮਿਹਨਤ ਤਾਂ ਕਰਨੀ ਪੈਣੀ ਆ। ਬਟ ਮਤਲਬ ਜਿਹੜਾ ਵੀ ਕੋਈ ਬੱਚਾ ਇੰਟਰਸਟਿਡ ਆ, ਮੈਂ ਇਹਨਾਂ ਨੂੰ ਇਹ ਕਹੂੰਗਾ ਤੁਸੀਂ ਕਰ ਸਕਦੇ ਹੋ, ਤੁਸੀਂ judge ਵੀ ਬਣ ਸਕਦੇ ਹੋ, ਤੁਸੀਂ ਮੈਂ ਤਾਂ ਕਹਿੰਦਾ ਇੱਦੋਂ ਉੱਚੇ ਅਹੁਦੇ ਵੀ ਤੁਸੀਂ ਸੁਪਰੀਮ ਕੋਰਟ ਤੱਕ ਪਹੁੰਚ ਸਕਦੇ ਹੋ।
ਸਕਦੇ ਆ।
ਹਾਂਜੀ।
ਬਹੁਤ ਧੰਨਵਾਦ Raj Singh Badesha ਜੀ, ਵਾਹਿਗੁਰੂ ਜੀ ਕਾ ਖਾਲਸਾ।